ਲਓ ਬਈ ਮਿੱਤਰੋ, ਕਰੋ ਚੈੱਕ ਕਰਾਂ ਦੀ। ਕੋਠੇ ਵੜਿੰਗ ਪਿੰਡ ਦੇ ਵਿੱਚ, ਕੋਟਕਪੂਰੇ ਦਾ ਪਿੰਡ ਹੈ ਇਹ। HF ਨਸਲ ਦੀ ਵਹਿੜ ਖੜੀ ਆ, ਘਰੇਲੂ ਵੀਰ ਕੋਲ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ ਗਾ ਬਾਈ ਦਾ, ਕਿਸਾਨ ਵੀਰ ਆ। ਸਾਫ ਸੁਥਰੇ ਥਣ ਹਵਾਨੇ ਦੀ ਵਹਿੜ, 23 ਕਿਲੋ ਬਾਈ ਕਹਿੰਦਾ ਪਿਛਲੇ ਰਿਕਾਰਡ ਦਾ ਦੁੱਧ ਦਿੱਤਾ ਜੀ। ਆਪਾਂ ਚੈੱਕ ਕਰੀਏ ਤਾਂ ਕੋਈ ਲਾਂਭੇ ਵਾਲਾ ਕੰਮ ਨਹੀਂ ਗਾ। ਤੇ ਫੋਨ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਦਿੰਦੇ ਆ, ਤੇ ਬਾਈਆਂ ਦਾ ਰੇਟ ਆ ਜਿਹੜਾ ਆਪਾਂ ਉਹ ਫੋਨ ਤੇ ਕਰਾਂਗੇ। ਤੇ ਤੀਜੇ ਸੂਏ ਸੂਣਾ ਇਹਨੇ, HF ਨਸਲ ਦਾ ਹੀ ਟੀਕਾ ਭਰਾਇਆ ਬਾਈ ਕਹਿੰਦਾ। ਤੇ ਜਿਹੜੇ ਭਰਾਵਾਂ ਨੂੰ ਪਸੰਦ ਹੋਵੇ ਬਾਈ ਨਾਲ ਕਨੈਕਟ ਕਰ ਸਕਦਾ। ਰੇਟ ਰੂਟ ਬਾਈ ਨੇ ਹਿਸਾਬ ਦਾ ਹੀ ਰੱਖਿਆ, ਕੋਈ ਜ਼ਿਆਦਾ ਹੀ ਨਹੀਂਗਾ। ਕਨੈਕਟ ਕਰਕੇ ਪਤਾ ਕਰ ਲਿਓ। ਤੇ ਹਜੇ ਦੁੱਧ ਲਾਉਣਾ ਸ਼ੁਰੂ ਹੀ ਕੀਤਾ, ਪੱਟਾਂ ਦੇ ਸੰਨ ਵਾਲਾ ਹਵਾਨਾ ਲੱਗਾ, ਚੈੱਕ ਕਰ ਲਓ ਇੱਕ ਵਾਰੀ ਕਰਾਂ ਦੀ। ਫੋਨ ਨੰਬਰ ਦੀ ਜੇ ਆਪਾਂ ਗੱਲ ਕਰੀਏ, 6283205712 ਬਾਈ ਦਾ ਫੋਨ ਨੰਬਰ ਆ। ਫੋਨ ਨੰਬਰ ਇੱਕ ਵਾਰੀ ਫੋਨ ਲਾ ਕੇ ਪਤਾ ਕਰ ਲਈਦਾ ਹੁੰਦਾ, ਰੇਟ ਕਈ ਵਾਰੀ ਹਿਸਾਬ ਨਾਲ ਹੀ ਰੱਖਿਆ ਹੁੰਦਾ ਮਾਲਕ ਵੀਰ ਨੇ। ਕਰ ਲਿਓ ਪਤਾ ਕਰਾਂ ਦੀ ਬਾਈ।